Kalyan T V Punjab ਤੇ ਤੁਹਾਡਾ ਸਵਾਗਤ ਹੈ। ਤੇ ਕਿਸਾਨ ਦੇ ਵੱਲੋਂ ਟਰੈਕਟਰ ਤੇ ਖੇਤ ਦੇ ਵਿੱਚ ਗੰਦੇ ਗਾਣੇ ਲਗਾਉਣ ਨੂੰ ਲੈ ਕੇ ਇੱਕ ਜਿਹੜੀ ਵੀਡੀਓ ਹੈ ਕਾਫੀ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਦਰਅਸਲ ਇਸੇ ਦਰਮਿਆਨ ਖੇਤਾਂ ਦੇ ਵਿੱਚ ਕੰਮ ਕਰ ਰਹੀਆਂ ਮਹਿਲਾਵਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਤੇ ਵਿਰੋਧ ਕਰਦਿਆਂ ਟਰੈਕਟਰ ਦੀ ਚਾਬੀ ਕੱਢ ਲਈ ਗਈ ਹੈ ਤੇ ਕਿਸਾਨ ਦੀ ਚੰਗੀ ਤਰ੍ਹਾਂ ਦੇ ਨਾਲ ਬੇਇੱਜ਼ਤੀ ਕੀਤੀ ਗਈ ਹੈ, ਕਿਉਂਕਿ ਕਿਸਾਨ ਜਿਹੜਾ ਹੈ ਉਹ ਵਡੇਰੀ ਉਮਰ ਦਾ ਹੈ, ਜਿਸ ਕਾਰਨ ਉਸ ਨੂੰ ਕਈ ਲਾਹਨਤਾਂ ਪਾਈਆਂ ਗਈਆਂ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਿਸਾਨ ਨੂੰ ਖੁਦ ਪਤਾ ਹੋਣਾ ਚਾਹੀਦਾ ਹੈ ਕਿ ਖੇਤਾਂ ਦੇ ਵਿੱਚ ਮਹਿਲਾਵਾਂ ਵੀ ਕੰਮ ਕਰਦੀਆਂ ਨੇ ਤੇ ਇਸ ਤਰ੍ਹਾਂ ਦੇ ਗੰਦੇ ਗਾਣੇ ਲਾਉਣੇ ਨਹੀਂ ਚਾਹੀਦੇ। ਖੇਤ ਦੇ ਵਿੱਚ ਕੰਮ ਕਰ ਰਹੇ ਮਜ਼ਦੂਰਾਂ ਦੇ ਵੱਲੋਂ ਕਿਸਾਨ ਦੀ ਵੀਡੀਓ ਵੀ ਬਣਾਈ ਗਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ ਤੇ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ। ਭਾਵੇਂ ਕਿ ਇਸ ਗੱਲ ਦੀ ਜਾਣਕਾਰੀ ਨਹੀਂ ਮਿਲ ਸਕੀ ਕਿ ਉਹ ਵੀਡੀਓ ਕਿਸ ਜਗ੍ਹਾ ਦੀ ਹੈ, ਪਰ ਇਹ ਵੀਡੀਓ ਲਗਾਤਾਰ ਹੀ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ।
ਨਾ ਹੁਣ ਲਾ ਫਿਰ ਤੂੰ।
ਓਏ ਆ ਸੱਤੋਂ ਹਰਦਾ ਗੰਦੇ ਗਾਣੇ
ਇਹੋ ਜਿਹੇ ਨਹੀਂ ਲਾਉਂਦੇ ਆ।
ਕੁੜੀਆਂ ਨੇ ਬਾਈ।
ਭੈਣ ਚੋਦਾ, ਆਪਣੀ ਕੁੜੀ ਤੇਰੀ ਕੋਲੇ ਖੜੀ ਹੋਵੇ, ਤੇਰੀ ਮਾਂ, ਤੇਰੀ ਭੈਣ, ਉਹਨੂੰ ਪੱਟਾਂ ਤੇ ਭਾਈ। ਫਿਰ ਤੈਨੂੰ ਮੈਂ ਪੁੱਛੂ, ਤੈਨੂੰ ਪੱਟਾਂ ਤੇ ਕਿਹਨੇ ਪਾਉਂਦੇ ਹੁੰਦੇ ਆ?
ਚਾਬੀ ਇੱਕ ਮੈਂ
ਚਾਬੀ ਦੇ। ਮੈਂ ਥਾਣੇ 'ਚ ਫੋਨ ਕਰ ਪਹਿਲਾਂ, ਥਾਣੇ 'ਚ ਕਰੋ ਬਾ ਪੰਮੇ ਫੋਨ।
ਇਹਦੀ ਵੀਡੀਓ ਬਣਾ ਭੈਣ ਚੋਦ, ਇਹਦੀ ਵੀਡੀਓ ਬਣਾ ਲੈਣਾ।
ਬਣਾਤੀ ਮੈਂ ਵੀਡੀਓ, ਕਹਦੇ ਮੁਲਾਜ਼ਮ ਜਨਾਬ ਮੁਲਾਜ਼ਮਾਂ ਨੂੰ ਸਾਰਿਆਂ ਨੂੰ।
ਭੈਣ ਦੀ ਲਾਨੜ, ਗਾਣੇ ਫੁੱਦੂ ਲਾ ਕੇ ਗੰਦ ਪਾਉਣ ਲੱਗ ਜਾਂਦੇ ਹੋ।
ਕਦੇ ਪੱਟਾਂ ਤੇ ਪਾਉਂਦਾ, ਕਦੇ ਕੀ ਕਰਦਾ, ਭੈਣ ਚੋਦ ਸਾਲਾ।
ਦੁੱਧ ਥਾਈ ਦੀ ਲਗਾ ਦੂੰ ਇਹ ਤੇਰੇ ਮੈਂ, ਭੈਣ ਚੋਦ ਕੁੱਤਾ।
ਚੱਲ ਬਸ ਟਿਕ ਟਿਕ ਜਾਓ।
ਸਰਿਆ ਬੈ।
ਓਏ ਯਾਰ, ਆ ਬਾਜੀਗਰ ਚ ਨਾਲੇ ਚਾਬੀ ਲੈ ਗਏ, ਨਾਲੇ ਕੁੱਟਣ ਨੂੰ ਪੈ ਗਏ। ਤੂੰ ਬੰਦੇ ਲਿਆ ਯਾਰ।
ਚੱਲ ਆ।
ਜਾ ਜਾ, ਲਿਆ ਲਿਆ, ਸਮਾਰ ਕੇ ਲਿਆ ਬੰਦੇ।
ਭੈਣ ਦੀ ਲੰਨ ਸੱਦ ਲਾ ਫਿਰ।
ਹਜੇ ਤੱਕ ਤੇਰੇ ਹੱਥ ਲਾਏ ਨਹੀਂ ਤੇ ਹੁਣ ਪਾੜੂ ਵੀ। ਲਿਆ ਲਿਆ।
ਇਹ ਸਾਰੇ ਕਹਿੰਦੇ ਤੂੰ ਗੀਤ ਲਾਉਣਾ ਐ ਕਰ ਦਾਂਗਾ, ਅਸੀਂ ਬਾਹਰ ਤੋਂ ਬੰਦ ਕਰ ਦਿਆਂਗੇ, ਐ ਕਰ ਦਿਆਂਗੇ।
ਬੰਦ ਕੋਈ ਨਹੀਂ ਰੋਕਦਾ।
ਬੰਦ ਕਰ ਓਏ।
ਕਰ ਝੂਠੇ ਕੇ ਨਾ ਲਾ।
ਹਟ ਜਾ ਤੂੰ, ਇਹਨੂੰ ਬੋਲ ਲੈਣ ਦੇ ਪਹਿਲਾਂ, ਮੋਬਾਈਲ 'ਚ ਬੋਲ ਲੈਣ ਦੇ। ਹਜੇ ਤੱਕ ਤਾਂ ਕੁੱਟਾ ਨਹੀਂ ਤੈਨੂੰ, ਲੱਤ ਤੇ ਲੱਤ ਧਰ ਕੇ ਪਾੜੂ ਤੈਨੂੰ ਮੈਂ।
ਬੁੜੀਆਂ ਇੰਨੀਆਂ ਫਿਰਦੀਆਂ ਚਾਲੀ।
ਆ ਜਾ, ਕਿੱਥੇ ਆ?
ਐਵੇਂ ਚਾਲ, ਐਵੇਂ ਚਾਲ।
ਹੈ ਦਮ ਤਾਂ ਚਲਾ ਹੁਣ।
ਚੱਲ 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 ਪੁੱਤਰ।
ਐਵੇਂ ਚਾਲ, ਐਵੇਂ ਚਾਲ।
ਹੈ ਕਿ ਚੋਰਾ।
ਓਏ ਮੈਂ ਲੈ ਕੇ ਚਾਲ ਯਾਰ, ਇਹਨੂੰ ਲੈ ਕੇ ਜਾਓ।
ਚੱਲ ਬਾਬੀ ਚੱਲ।
ਤੇ ਚਾਲ ਉਮੇ ਵਗ ਜਾਓ, ਉਮੇ ਲੰਘ ਜਾਓ ਤੂੰ।
ਸਾਰਾ ਗੰਦਾ ਦੀ ਪਿੰਡ ਦੀ ਭੈਣਾਂ, ਪਿੰਡ ਦੇ ਬੰਦੇ ਹੋ ਤੁਸੀਂ।
ਤੈਨੂੰ ਪਤਾ ਨਹੀਂ ਇਹੋ ਜਿਹੇ ਸਾਡੇ ਰਿਸ਼ਤੇ ਵੀ ਹੈਗੇ ਸਰਦਾਰ।
ਕੁੜੀਆਂ ਨਾਲ ਤੇਰੀ ਵੱਟ ਤੇ ਲਾਈ ਜਾਂਦੀ ਅੱਗੇ ਤਾਂ ਹਜੇ ਸਾਨੂੰ।
ਫਿਰ ਵੀ ਤੂੰ ਐਂ ਗੀਤ ਲਾ।
ਨਹੀਂ, ਇੱਕ ਮਿੰਟ, ਕੁੜੀਆਂ ਤਾਂ ਤੇਰੀ ਵੱਟ ਦੇ ਨਾਲ ਲਾਈ ਜਾਂਦੀਆਂ ਤੇ ਤੂੰ ਕਹੀ ਜਾਂਦਾ, ਕਹਿੰਦਾ ਮੈਨੂੰ ਦੱਸ ਪਹਿਲਾਂ ਹੈ ਵੀ ਬੰਦ ਕਰ ਦੇ, ਤੇ ਪੱਟਾਂ ਤੇ ਤੂੰ ਤੂੰ ਕੁੜੀਆਂ ਬਾਈ ਜਾਂਦਾ ਤੂੰ ਗਾਣਿਆਂ 'ਚ।
ਮੈਨੂੰ ਇੱਥੇ ਫੱਕ ਪੜਦਾ ਕਹਿ ਸਕਦਾ ਸੀ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ, ਹੁਣ ਤੈਨੂੰ ਮੈਂ ਕੀ ਕਹੀਏ?
ਉਹ ਸਾਨੂੰ ਐ ਭੈਣ ਚੋ ਚੌਰਾ ਬੰਦ ਕਰ ਲੂ, ਬੰਦ ਕਰ ਲੂ, ਬੰਦ ਕਰ ਲੂ। ਮੇਰਾ ਸਾਲਾ ਦੇਖ ਦੇਖ ਕੇ ਕੁੜੀਆਂ ਨੂੰ ਵੱਧ ਵੱਧ ਬਥੇਰੇ ਜੰਬਲਦਾ।
ਪਿੰਡ ਦੀਆਂ ਧੀਆਂ
ਸਾਡੇ ਬੰਦੇ ਆਏ ਆ ਸਾਡੇ।
ਤੇਰੀ ਕੁੜੀ ਨੂੰ ਨਚਾ ਕੇ ਮੇਰੇ ਨਾਲ ਭੈਣ ਚੋਦਾ ਮੈਂ ਬਾਰੂ ਨਾਲੇ ਨੋਟ ਬਾਰੂ ਨਾਲੇ ਗਾਣੇ ਲਾਉਂ।
ਲੈ ਕੇ ਆਉਣੇ ਮੈਂ ਅੱਗੇ ਆਏ ਜਿਹੜੇ ਤੇਰੇ ਪਤੰਦਰ
ਨਚਾ ਸਾਨੂੰ ਪ੍ਰਾਹੁਣਾ ਨੂੰ ਨਾਲ।
ਚੋਰਾ ਕਿਸੇ ਥਾਂ ਦਾ।
ਚੋਦ ਸਾਲਾ ਕੁੱਤਾ।
ਤੂੰ ਥੋੜੀ ਵਾਰ ਕਰਕੇ ਸੋਲੇ ਤੂੰ ਚੱਜ ਦੇ ਲਾ ਲੈ, ਨੰਗੇ ਚਿੱਟੇ ਗਾਣੇ ਲਾ ਰੱਖੇ ਨੇ।
ਲੈ ਭਾਬੀ ਫੋਨ।
ਨਾਲ ਕੁੜੀਆਂ ਧੀਆਂ ਭੈਣਾਂ ਨੇ।
ਹੁਣ ਇੱਕ ਮਿੰਟ ਬੇਬੇ, ਤੇਰੀ ਪੋਤੀ ਤੇਰੀ ਦਸ ਬਾਰਾਂ ਸਾਲ ਦੀ ਆ, ਨੌਜਵਾਨ ਆ, ਸ਼ਰਮ ਨਹੀਂ ਆਉਂਦੀ ਇਹਨੂੰ?
ਤੇਰੇ ਪਿੰਡ ਦੇ ਬੰਦੇ ਆ, ਸਿਆਣਾ ਬੰਦਾ ਹੈਗਾ ਤੂੰ।
ਹੈ ਡਰਦੇ ਹੁਣ ਲਾ ਕੇ ਛੱਡ ਫਿਰ।
ਸੋਲਾਂ ਸਾਲ ਦੀ ਆ, ਸਤਾਰਾਂ ਸਾਲ ਦੀ।
ਹਜੇ ਫੋਨ ਤੇ ਕਹਿੰਦਾ ਬਾਜੀਗਰ ਮੇਰੀ ਚਾਬੀ ਖੋ ਕੇ ਮੈਨੂੰ ਕੁੱਟਣ ਨੂੰ ਪੈ ਗਏ। ਜੋ ਕੋਈ ਮਰਜ਼ੀ ਕਹਦੇ ਜਾ, ਗਿੱਲ ਕਲਾਂ ਥਾਣੇ 'ਚ ਵਗ ਜਾ।
ਨਾ ਜਿਹੜੇ ਬੰਦੇ ਨੇ ਸਾਧੂ ਨਹੀਂ, ਮੈਂ ਆਪੇ ਦੇਖਦੀ ਆ ਉਹਨਾਂ ਨੂੰ ਜਿਆਦੇ ਤੂੰ
ਸੱਦ ਲਾ।
ਬੁਲਾ ਲੂ ਯਾਰ ਕਿਸੇ ਬੰਦੇ ਦਾ, ਸਾਨੂੰ ਕੋਈ ਡਰ ਆ?
ਇੱਕ ਮਿੰਟ, ਜੇ ਤੇਰੀ ਕੁੜੀ ਹੋਵੇ ਤਾਂ ਕੁੜੀ ਨੂੰ
ਤੂੰ ਵੀਹ ਬੰਦੇ ਸੱਦ ਲਾ, ਪੰਜਾਹ ਸੱਦ ਲਾ।
ਜਵਾਬ ਦੇ, ਤੇਰੀ ਕੁੜੀ ਇੱਥੇ ਬੈਠੀ ਹੋਵੇ ਹੈ ਤੇਰੇ ਭੈਣ ਚੋਦ ਦਾ ਬਾਈ ਲੈਦੇ ਜਵਾਨੀ ਆਈ ਆ ਕੋਈ।
ਲਾ ਕੇ ਦੱਸੀ ਨਾ, ਸਾਡੇ ਮੁੰਡੇ ਲਾਉਣਗੇ, ਧੀ ਲਿਆ ਬਿਠਾ ਇੱਥੇ ਹੈ। ਸ਼ਰਮ ਕਰ ਕੋਈ ਚੱਜ ਦੀ, ਧੋਲਾ ਧੋਇਆ ਪਿਆ।
ਸਿਆਣਾ ਬੰਦਾ ਪਤੰਦਰਾ ਪਿੰਡ ਦੇ।